ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਆਪਣੇ ਘਰ ਦੀ ਸੁੱਖ ਸ਼ਾਂਤੀ ਅਤੇ ਬਰਕਤ ਦੇ ਵਿਸ਼ੇ ਉੱਪਰ, ਅਤੇ ਜਿਸ ਦੇ ਘਰ ਦੇ ਜੀ ਇਹ ਇੱਕ ਸ਼ਬਦ ਬੋਲਦੇ ਹੋਣ, ਉਹਨਾਂ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਦਸ ਗੁਣਾ ਵੱਧ ਜਾਂਦੀਆਂ ਨੇ। ਅਤੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਸ ਘਰ ਦੀ ਔਰਤ ਸਵੇਰੇ ਉੱਠ ਕੇ ਇਹ ਇੱਕ ਸ਼ਬਦ ਪੜ੍ਹ ਲਵੇ ਤਾਂ ਉਸ ਦੇ ਘਰ ਦੀਆਂ ਇੱਕੀ ਕੁਲਾਂ ਤਰ ਜਾਂਦੀਆਂ ਨੇ। ਸੰਗਤ ਜੀ, ਉਹ ਕਿਹੜਾ ਸ਼ਬਦ ਹੈ, ਕਿੰਜ ਪੜ੍ਹਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਿਓ ਜੀ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਦੇ ਵਿੱਚ ਤੁਸੀਂ ਲੀਨ ਹੋ ਜਾਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਤੇ ਹੁਣ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਸਿਆਣੇ ਬਜ਼ੁਰਗ ਹਮੇਸ਼ਾ ਸਾਨੂੰ ਇੱਕ ਗੱਲ ਸਮਝਾਉਂਦੇ ਨੇ ਕਿ ਸਾਡੇ ਘਰ ਪਰਿਵਾਰ ਦੀ ਤਰੱਕੀ, ਤੰਦਰੁਸਤੀ, ਖੁਸ਼ਹਾਲੀ, ਬਰਕਤ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ, ਪਰਿਵਾਰ ਦੀ ਏਕਤਾ, ਪਰਿਵਾਰ ਦਾ ਆਪਸ ਵਿੱਚ ਤਾਲਮੇਲ, ਇੱਕ ਦੂਜੇ ਦੀ ਸਲਾਹ ਦੇ ਨਾਲ ਚੱਲਣਾ। ਅਤੇ ਜਿਨ੍ਹਾਂ ਦੇ ਘਰ ਪਰਿਵਾਰਾਂ ਵਿੱਚ ਏਕਤਾ ਹੈ, ਉਹ ਘਰ ਹਮੇਸ਼ਾ ਤਰੱਕੀ ਕਰਦੇ ਨੇ ਤੇ ਖੁਸ਼ ਰਹਿੰਦੇ ਨੇ। ਸੰਗਤ ਜੀ, ਮੈਂ ਇੱਥੇ ਇੱਕ ਘਟਨਾ ਸਾਂਝੀ ਕਰਨ ਜਾ ਰਿਹਾ ਹਾਂ। ਇਸ ਘਟਨਾ ਨੂੰ ਨੌ ਤੇ ਸੱਸ ਬਹੁਤ ਧਿਆਨ ਦੇ ਨਾਲ ਸੁਣਨ ਜੀ। ਸੰਗਤ ਜੀ, ਪਟਿਆਲਾ ਯੂਨੀਵਰਸਿਟੀ ਦੇ ਸਾਹਮਣੇ ਇੱਕ ਗਰਾਊਂਡ ਦੇ ਸਾਹਮਣੇ ਇੱਕ ਬੀਬੀ ਦਾ ਘਰ ਹੈ। ਉਸ ਨੇ ਆਪਣੇ ਪੁੱਤ ਦਾ ਵਿਆਹ ਕੀਤਾ ਅਤੇ ਘਰ ਵਿੱਚ ਨੌ ਲੈ ਆਂਦੀ। ਰੱਬ ਨੇ ਭਾਗ ਲਾ ਦਿੱਤੇ। ਨੌ ਰੱਬ ਨੂੰ ਮੰਨਣ ਵਾਲੀ ਹੈ, ਗੁਰੂ ਪਾਤਸ਼ਾਹ ਜੀ ਨੂੰ ਮੰਨਣ ਵਾਲੀ ਹੈ। ਹਫ਼ਤਾ ਕੁ ਬਾਅਦ ਵਿੱਚ ਨੌ ਕਹਿੰਦੀ ਕਿ ਮੰਮੀ ਜੀ, ਮੇਰੇ ਮਨ ਵਿੱਚ ਇੱਕ ਸਵਾਲ ਹੈ, ਜੇ ਤੁਹਾਡੀ ਆਗਿਆ ਹੋਵੇ ਤਾਂ ਬੋਲ ਦੇਵਾਂ। ਮਾਂ ਨੇ ਕਿਹਾ, ਹਾਂ ਪੁੱਤ, ਦੱਸ ਕੀ ਕਹਿੰਦੀ ਹੈ ਤੂੰ? ਉਹ ਕਹਿੰਦੀ ਕਿ ਵਿਆਹ ਹੋਇਆ ਹੈ, ਮੈਂ ਸ਼ੁਕਰਾਨਾ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦਾ ਸ਼ੁਕਰਾਨਾ ਕਰਨਾ ਹੈ ਤੇ ਆਪਾਂ ਘਰ ਦੇ ਵਿੱਚ ਸ੍ਰੀ ਅਖੰਡ ਸਾਹਿਬ ਜੀ ਦੇ ਪਾਠ ਕਰਵਾ ਲਈਏ। ਮਾਂ ਨੇ ਅੱਗੋਂ ਜਵਾਬ ਦਿੱਤਾ, ਕਹਿੰਦੀ, ਛੱਡ ਧੀਏ, ਕਿਹੜਾ ਤਿੰਨ ਟਾਈਮ ਪਾਠੀ ਨੂੰ ਰੋਟੀ ਖਵਾਉਂਦਾ ਫਿਰੂ, ਦੋ ਦਿਨ ਜਾਗਣਾ ਵੀ ਪਵੇਗਾ, ਕਿਹੜਾ ਚੌਂਕੜਾ ਮਾਰ ਕੇ ਇੰਨਾ ਟਾਈਮ ਗੁਰੂ ਦੇ ਸਰਾਣੇ ਬੈਠਾ ਰਹੇਗਾ। ਸਾਧ ਸੰਗਤ ਜੀ, ਇਹ ਸੁਣ ਕੇ ਬੱਚੀ ਦੇ ਮਨ ਤੇ ਬੜੀ ਸੱਟ ਵੱਜੀ। ਉਹਨੇ ਫਿਰ ਬੇਨਤੀ ਕੀਤੀ ਕਿ ਮਾਂ ਜੀ, ਜੇ ਅਖੰਡ ਪਾਠ ਨਹੀਂ ਕਰਵਾਉਣਾ ਤਾਂ ਫਿਰ ਦੋ ਘੰਟੇ ਦਾ ਸ਼੍ਰੀ sukhmani sahib ਜੀ ਦਾ ਪਾਠ ਕਰਵਾ ਲਈਏ। ਬੱਚੀ ਨੇ ਬਹੁਤ ਤਰਲਾ ਲਿਆ। ਫਿਰ ਮਾਂ ਬੋਲੀ, ਛੱਡ ਧੀਏ, ਆਪਾਂ ਨਹੀਂ ਕਰਵਾਉਣਾ। ਅਸਲ ਵਿੱਚ ਸੰਗਤ ਜੀ, ਉਹ ਮਾਂ ਕਿਸੇ ਦੇਹਧਾਰੀ ਬਾਬੇ ਨੂੰ ਮੰਨਦੀ ਸੀ। ਉਹ ਆਪਣੀ ਨੂੰਹ ਨੂੰ ਕਹਿੰਦੀ, ਮੈਂ ਫਲਾਣੇ ਬਾਬੇ ਨੂੰ ਮੰਨਦੀ ਹਾਂ, ਮੈਂ ਸ਼ਾਮ ਨੂੰ ਫੋਨ ਕਰਾਂਗੀ ਵਿਹਲੀ ਹੋ ਕੇ, ਸਵੇਰੇ ਉਹ ਬਾਬਾ ਆਵੇਗਾ ਤੇ ਆ ਕੇ ਤੈਨੂੰ ਦਰਸ਼ਨ ਦੇ ਦੇਵੇਗਾ ਤੇ ਤੂੰ ਉਸ ਦੇ ਪੈਰਾਂ ਨੂੰ ਹੱਥ ਲਾ ਕੇ ਉਸ ਦਾ ਆਸ਼ੀਰਵਾਦ ਲੈ ਲਵੀਂ, ਬਸ ਫਿਰ ਗੱਲ ਖਤਮ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ, ਆਪਾਂ ਫਲਾਣੇ ਬਾਬੇ ਨੂੰ ਮੰਨਦੇ ਹਾਂ। ਮੈਂ ਬਾਬੇ ਨੂੰ ਲੱਗੀ ਹਾਂ ਫੋਨ ਕਰਨ। ਜਦੋਂ ਧੀ ਨੇ ਇਹ ਗੱਲ ਸੁਣੀ ਤੇ ਉਹਦਾ ਮਨ ਡੋਲ ਗਿਆ ਤੇ ਉਹ ਬੜੀ ਦੁਖੀ ਹੋਈ। ਜਦੋਂ ਉਹ ਮੁੜਨ ਲੱਗੀ ਤਾਂ ਸੰਗਤ ਜੀ, ਸੱਸ ਨੇ ਇੱਕ ਟੌਂਚ ਮਾਰਤੀ, ਕਹਿੰਦੀ, ਮੈਂ ਆਪਣੇ ਬਾਬੇ ਨੂੰ ਫੋਨ ਕਰਨ ਲੱਗੀ ਹਾਂ, ਜੇ ਤੇਰੇ ਕੋਲ ਤੇਰੇ ਬਾਬੇ ਦਾ ਨੰਬਰ ਹੈ, ਗੁਰੂ ਗ੍ਰੰਥ ਸਾਹਿਬ ਮਾਲਕ ਦਾ ਨੰਬਰ ਹੈ, ਤੂੰ ਵੀ ਆਪਣੇ ਬਾਬੇ ਨੂੰ ਫੋਨ ਕਰ ਲੈ, ਮੈਂ ਵੀ ਆਪਣੇ ਬਾਬੇ ਨੂੰ ਫੋਨ ਕਰਨ ਲੱਗੀ ਹਾਂ। ਦੇਖਦੇ ਹਾਂ ਕਿਸ ਦੇ ਬਾਬੇ 'ਚ ਜ਼ਿਆਦਾ ਤਾਕਤ ਹੈ ਤੇ ਕਿਸ ਦਾ ਬਾਬਾ ਸਵੇਰੇ ਆ ਕੇ ਬੂਹਾ ਖੜਕਾਉਂਦਾ ਹੈ। ਸਾਧ ਸੰਗਤ ਜੀ, ਹੁਣ ਚੈਲੰਜ ਹੋ ਗਿਆ। ਮਾਂ ਨੇ ਫੋਨ ਚੁੱਕਿਆ ਤੇ ਬਾਬੇ ਨੂੰ ਫੋਨ ਲਾ ਦਿੱਤਾ ਤੇ ਅੱਗੋਂ ਬਾਬਾ ਕਹਿੰਦਾ ਕਿ ਮੈਂ ਸਵੇਰੇ ਆ ਜਾਵਾਂਗਾ। ਸੰਗਤ ਜੀ, ਫਿਰ ਨੂੰਹ ਨੇ ਵੀ ਚੌਂਕੜਾ ਲਗਾਇਆ ਤੇ ਸੌ ਦਰ ਦਾ ਜਾਪ ਕੀਤਾ, ਅੱਖਾਂ ਵਿੱਚ ਹੰਝੂ ਲੈ ਕੇ ਤਰਲਾ ਕੀਤਾ, ਮਿੰਨਤਾਂ ਕੀਤੀਆਂ ਕਿ ਜੇ ਸੱਚੀ ਪ੍ਰਗਟ ਗੁਰਾਂ ਕੀ ਦੇਹ ਹੈ, ਮੈਨੂੰ ਨਹੀਂ ਪਤਾ ਕੱਲ ਕੁਦਰਤ ਦਾ ਕਿਹੜਾ ਨਿਯਮ ਬਦਲੇਗਾ, ਮੈਨੂੰ ਨਹੀਂ ਪਤਾ ਕਿ ਕੱਲ ਕੀ ਹੋਣਾ ਹੈ ਤੇ ਕੀ ਨਹੀਂ ਹੋਣਾ, ਬਸ ਤੇਰੇ ਚਰਨਾਂ 'ਚ ਅਰਦਾਸ ਹੈ, ਆਪਣੀ ਬੱਚੀ ਦੀ ਲਾਜ ਰੱਖ ਲਈ ਵਾਹਿਗੁਰੂ, ਜਿਵੇਂ ਵੀ ਮਰਜ਼ੀ ਕੱਲ ਮੈਨੂੰ ਬੂਹੇ ਤੇ ਆ ਕੇ ਦਰਸ਼ਨ ਦੇ ਜਾਵੀਂ। ਸਾਧ ਸੰਗਤ ਜੀ, ਉਹਨੇ ਤਰਲੇ ਕੀਤੇ, ਮਿੰਨਤਾਂ ਕੀਤੀਆਂ, ਸਾਰੀ ਰਾਤ ਰੋਂਦੀ ਰਹੀ, ਕਹਿੰਦੀ ਗਰੀਬਣੀ ਦੀ ਲਾਜ ਰੱਖ ਲੈ ਵਾਹਿਗੁਰੂ, ਆ ਜਾਵੀਂ ਮੇਰੇ ਦਰ ਤੇ ਤੇ ਬੂਹਾ ਖੜਕਾ ਦੇਵੀਂ ਮੇਰਾ ਤੇ ਮੈਨੂੰ ਦਰਸ਼ਨ ਦੇ ਜਾਵੀਂ। ਸੰਗਤ ਜੀ, ਸਵੇਰੇ ਯੂਨੀਵਰਸਿਟੀ ਦੇ ਬੱਚਿਆਂ ਨੇ ਇਕੱਠੇ ਹੋ ਕੇ ਗਰਾਊਂਡ ਦੇ ਵਿੱਚ ਨਵਾਂ ਮੈਚ ਸ਼ੁਰੂ ਕਰਵਾਉਣਾ ਸੀ ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਕਰਵਾਉਣੀ ਸੀ, ਪਰ ਮੌਸਮ ਥੋੜ੍ਹਾ ਜਿਹਾ ਖਰਾਬ ਸੀ। ਅੱਜ ਕੱਲ੍ਹ ਅਸੀਂ ਸਭ ਕੁਝ ਇੰਟਰਨੈਟ ਤੇ ਦੇਖ ਲੈਂਦੇ ਹਾਂ। ਉਹਨਾਂ ਨੇ ਨੈੱਟ ਤੇ ਦੇਖਿਆ ਕਿ ਤਿੰਨ ਵਜੇ ਤੋਂ ਬਾਅਦ ਮੀਂਹ ਪੈਣਾ ਹੈ। ਉਹਨਾਂ ਸੋਚਿਆ ਕਿ ਆਪਣਾ ਪ੍ਰੋਗਰਾਮ ਤਾਂ ਬਾਰਾਂ ਵਜੇ ਤੱਕ ਖਤਮ ਹੋ ਜਾਵੇਗਾ, ਚਲੋ ਕੰਮ ਕੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਗਰਾਊਂਡ ਵਿੱਚ ਲੈ ਜਾਂਦੇ ਹਾਂ। ਉਹਨਾਂ ਸਾਰੀ ਤਿਆਰੀ ਕੀਤੀ ਹੋਈ ਸੀ। ਮੀਂਹ ਤਾਂ ਤਿੰਨ ਵਜੇ ਤੋਂ ਬਾਅਦ ਹੀ ਪੈਣਾ ਸੀ। ਸੰਗਤ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਕਮਰ ਕੱਸੇ ਹੋ ਕੇ ਇੱਕ ਗੁਰਸਿੱਖ ਪ੍ਰੋਫੈਸਰ ਨੇ ਆਪਣੇ ਸਿਰ ਤੇ ਮਾਲਕ ਦਾ ਸਰੂਪ ਚੁੱਕਿਆ। ਜਦੋਂ ਗੁਰਦੁਆਰਾ ਸਾਹਿਬ ਤੋਂ ਤੁਰੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਜਦੋਂ ਉਸ ਧੀ ਦੇ ਘਰ ਦੇ ਬਿਲਕੁਲ ਬਰਾਬਰ ਤੇ ਆ ਗਏ, ਉਦੋਂ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ, ਮੀਂਹ ਪੈਣਾ ਸ਼ੁਰੂ ਹੋ ਗਿਆ। ਹੁਣ ਗੁਰਦੁਆਰਾ ਸਾਹਿਬ ਪਿੱਛੇ ਰਹਿ ਗਿਆ ਸੀ।
ਗੁਰਦੁਆਰੇ ਸਰੂਪ ਲੈ ਕੇ ਜਾ ਨਹੀਂ ਸਕਦੇ ਸੀ। ਮੀਂਹ ਬਹੁਤ ਜ਼ੋਰ ਨਾਲ ਪੈਣਾ ਸ਼ੁਰੂ ਹੋ ਗਿਆ। ਜੇ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਮਹਾਰਾਜ ਜੀ ਦਾ ਸਰੂਪ ਗਿੱਲਾ ਹੋ ਜਾਵੇਗਾ ਤੇ ਅੱਗੇ ਹੁਣ ਪ੍ਰਕਾਸ਼ ਕਰ ਨਹੀਂ ਸਕਦੇ ਸੀ। ਇੱਕ ਸਿੱਖ ਕਹਿੰਦਾ ਕਿ ਇੱਕ ਕੰਮ ਕਰੋ, ਇਸ ਘਰ ਦਾ ਬੂਹਾ ਖੜਕਾ ਦਿਓ। ਇਸ ਘਰ ਵਿੱਚ ਬਹੁਤ ਕਮਰੇ ਨੇ, ਜਿੰਨਾ ਟਾਈਮ ਮੀਂਹ ਨਹੀਂ ਹਟਦਾ ਸਰੂਪ ਇਹਨਾਂ ਦੇ ਘਰ ਰੱਖ ਲਓ, ਜਦੋਂ ਮੀਂਹ ਹਟ ਜਾਵੇਗਾ ਸਰੂਪ ਆਪਾਂ ਲੈ ਜਾਵਾਂਗੇ। ਉਧਰ ਨੌਵੀਂ ਘਰ ਦੇ ਅੰਦਰ ਤਰਲੇ ਮਿੰਨਤਾਂ ਅਰਦਾਸਾਂ ਕਰ ਰਹੀ ਹੈ। ਉਹ ਅੱਖਾਂ ਭਰ ਕੇ ਬੈਠੀ ਹੈ, ਅੱਜ ਗਰੀਬਨੀ ਦੀ ਲਾਜ ਰੱਖ ਲਓ ਵਾਹਿਗੁਰੂ ਜੀ। ਉਹ ਇਹ ਬੇਨਤੀਆਂ ਕਰ ਰਹੀ ਹੈ। ਇੱਕ ਪ੍ਰੋਫੈਸਰ ਨੇ ਬੂਹਾ ਖੜਕਾਇਆ। ਬੱਚੀ ਦੀਆਂ ਅੱਖਾਂ ਭਰੀਆਂ ਸਨ। ਪੌੜੀਆਂ ਤੋਂ ਉਤਰ ਕੇ ਜਦੋਂ ਉਹਨੇ ਬੂਹਾ ਖੋਲ੍ਹਿਆ, ਸਾਹਮਣੇ ਕੀ ਦੇਖਿਆ? ਇੱਕ ਸਿੱਖ ਦੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦਾ ਸਰੂਪ ਹੈ। ਫਿਰ ਉਹ ਉੱਚੀ ਸਾਰੀ ਬੋਲੀ, ਮਾਂ ਮੇਰੇ ਵਾਲਾ ਤਾਂ ਆ ਗਿਆ, ਤੁਸੀਂ ਆਪਣੇ ਵਾਲੇ ਨੂੰ ਪੁੱਛੋ ਕਿ ਉਹ ਕਦੋਂ ਆਵੇਗਾ। ਸਾਧ ਸੰਗਤ ਜੀ, ਸਾਰਾ ਦਿਨ ਮੀਂਹ ਨਹੀਂ ਹਟਿਆ, ਮੀਂਹ ਪੈਂਦਾ ਰਿਹਾ। ਆਗਿਆ ਲਈ ਚੰਦੋਆ ਸਾਹਿਬ ਲਾ ਦਿਓ, ਆਗਿਆ ਲਈ ਪ੍ਰਕਾਸ਼ ਕਰ ਦਿਓ। ਪ੍ਰਕਾਸ਼ ਹੋ ਗਿਆ ਉਸ ਘਰ ਵਿੱਚ। ਉਸ ਬੱਚੀ ਨੇ ਰੋ ਰੋ ਕੇ ਬਾਣੀ ਪੜ੍ਹੀ। ਰਾਤ ਨੂੰ ਕਿਤੇ ਮੀਂਹ ਹਟਿਆ, ਸਰੂਪ ਆਪਣੇ ਸਥਾਨਾਂ ਤੇ ਗਿਆ। ਪਹਿਲਾਂ ਸੱਸ ਨੇ ਮਾਰੀ ਸੀ ਟੌਂਚ, ਹੁਣ ਦੂਜੇ ਦਿਨ ਬੱਚੀ ਟੌਂਚ ਮਾਰਦੀ ਹੈ, ਕਹਿੰਦੀ ਹੈ, ਮਾਂ ਮੇਰੇ ਵਾਲਾ ਗੁਰੂ ਤਾਂ ਆ ਗਿਆ, ਤੇਰੇ ਵਾਲਾ ਕਿਉਂ ਨਹੀਂ ਆਇਆ? ਤੇ ਮਾਂ ਜਵਾਬ ਦਿੰਦੀ ਹੋਈ ਹੌਲੀ ਜਿਹੀ ਬੋਲੀ, ਪੁੱਤ ਮੈਨੂੰ ਬਾਬਾ ਜੀ ਦੀ ਬੈਕ ਕਾਲ ਆ ਗਈ ਸੀ ਕਿ ਮੀਂਹ ਬੜਾ ਤੇਜ਼ ਹੈ ਤੇ ਬੀਬੀ ਅਸੀਂ ਨਹੀਂ ਆ ਸਕਦੇ। ਸਾਧ ਸੰਗਤ ਜੀ, ਮਾਫ ਕਰਨਾ, ਜਿਹੜੇ ਲੋਕ ਦੇਹਧਾਰੀਆਂ ਬਾਬਿਆਂ ਦੇ ਮਗਰ ਲੱਗੇ ਹੋਏ ਨੇ, ਉਹ ਮੀਂਹ ਤੇਜ਼ ਹੋ ਜਾਵੇ ਤਾਂ ਖਹਿੜਾ ਛੱਡ ਜਾਂਦੇ ਨੇ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਗਏ, gurbani ਦੇ ਲੜ ਲੱਗ ਗਏ, ਪਾਠ ਸਿਮਰਨ ਜਾਂ ਸ਼ਬਦ ਦੇ ਲੜ ਲੱਗ ਗਏ, ਤਾਂ ਪਰਮਾਤਮਾ ਹਮੇਸ਼ਾ ਸਾਥ ਦਿੰਦੇ ਨੇ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚਿੱਤ ਨਾ ਆਵੇ। ਸਾਧ ਸੰਗਤ ਜੀ, ਇਹ ਸਭ ਕੁਝ ਹੋਇਆ ਉਸ ਧੀ ਦੀ ਸਮਝਦਾਰੀ ਦੇ ਨਾਲ। ਧੀ ਦਾ ਜੋ ਭਰੋਸਾ ਸੀ ਉਹਨੇ ਕੰਮ ਕੀਤਾ, ਕਿਉਂਕਿ ਜੇਕਰ ਉਹ ਧੀ ਗੁਰੂ ਨਾਲ ਨਾ ਜੁੜੀ ਹੁੰਦੀ, gurbani ਦਾ ਪਾਠ ਨਾ ਕਰਦੀ ਹੁੰਦੀ, ਤਾਂ ਹੋ ਸਕਦਾ ਸੀ ਉਹ ਵੀ ਦੇਹਧਾਰੀ ਬਾਬਿਆਂ ਨੂੰ ਮੰਨਦੀ ਹੁੰਦੀ, ਉਹ ਵੀ ਉਹਨਾਂ ਤੇ ਵਿਸ਼ਵਾਸ ਕਰਦੀ। ਪਰ ਉਹ ਸਮਝਦਾਰ ਸਿਆਣੀ ਧੀ ਨਿਕਲੀ, ਗੁਰੂ ਦੇ ਉੱਤੇ ਭਰੋਸਾ ਕਰਨ ਵਾਲੀ ਸੀ, gurbani ਦਾ ਪਾਠ ਕਰਨ ਵਾਲੀ ਸੀ। ਉਸ ਧੀ ਨੇ ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕੀਤੇ ਅਤੇ ਸੱਚੇ ਪਾਤਸ਼ਾਹ ਜੀ ਨੇ ਉਸ ਧੀ ਦੀ ਲਾਜ ਰੱਖ ਲਈ ਅਤੇ ਉਸ ਧੀ ਨੂੰ ਦਰਸ਼ਨ ਦੇ ਦਿੱਤੇ।
ਬਸ ਸੰਗਤ ਜੀ, ਅਸੀਂ ਵੀ ਰੋਜ਼ ਸਵੇਰੇ ਉੱਠ ਕੇ gurbani ਦਾ ਪਾਠ ਕਰਨਾ ਹੈ, ਕਿਸੇ ਵੀ ਸ਼ਬਦ ਦਾ ਜਪ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਨੇ ਕਿ ਜਿਹੜੀ ਧੀ, ਜਿਹੜੀ ਨੂੰਹ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਦੀ ਹੋਵੇ ਤਾਂ ਸਮਝੋ ਉਹਦੇ ਘਰ ਦੇ ਵਿੱਚ gurbani ਦੀ, ਸਿੱਖੀ ਦੀ ਜਾਗ ਲੱਗ ਜਾਂਦੀ ਹੈ। ਇਸੇ ਕਰਕੇ ਜੇਕਰ ਔਰਤਾਂ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨ ਜਾਂ mool mantar ਜੀ ਦਾ ਜਾਪ ਕਰਨ ਜਾਂ ਕਿਸੇ ਵੀ ਸ਼ਬਦ ਦਾ ਜਾਪ ਕਰਨ ਤਾਂ ਉਹਨਾਂ ਦੀਆਂ ਇੱਕੀ ਕੁੱਲਾਂ ਤਰ ਜਾਂਦੀਆਂ ਨੇ। ਸਾਧ ਸੰਗਤ ਜੀ, katha vichar ਕਰਦੇ ਸਮੇਂ ਹੋਈ ਭੁੱਲ ਚੁੱਕ ਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।